ਸਿਰਫ ਇੱਕੋ ਹੀ ਅਸੂਲ ਬਣਾ ਲਿਆ, ਹਾਏ ਕੁਰਸੀ, ਹਾਏ ਕੁਰਸੀ, ਹਾਏ ਕੁਰਸੀ, ਹਾਏ ਕੁਰਸੀ। ਅਕਾਲੀ ਦਲ ਦਾ ਜਿਹੜਾ ਸਰੂਪ ਆ, ਉਹ ਵੀ ਮੋਗਾ ਕਾਨਫਰੰਸ ਆਪਾਂ ਜਿਹੜਾ ਵਾ ਖਤਮ ਕਰਤਾ। ਸੋ ਪੰਥ ਦੇ ਮੁੱਦਿਆਂ ਨੂੰ ਆਪਾਂ ਪਿੱਠ ਦੇਤੀ, ਉੱਥੇ ਹੀ ਆਪਾਂ ਪੰਜਾਬ ਦੇ ਮੁੱਦਿਆਂ ਨੂੰ ਵੀ ਪਿੱਠ ਦਿੱਤੀ ਆ। ਤੇ ਜੋ ਹੁਣ ਪੰਜਾਬ ਦਾ ਹਾਲ ਆ ਜਾਂ ਜਿੱਥੇ ਪੰਜਾਬ ਚਲੇ ਗਿਆ, ਉਹ ਵੀ ਸਾਰਿਆਂ ਦੇ ਸਾਹਮਣੇ।
ਪੰਮਾ ਸਾਹਿਬ, ਇਹ ਇਕੱਲਾ ਵੈਸੇ ਅਕਾਲੀ ਦਲ ਦਾ ਮਸਲਾ ਨਹੀਂ ਸੀ, ਇਹ 'ਚ ਕਾਂਗਰਸ ਦਾ ਵੀ ਆ।
ਹੁਣ ਮੈਂ
ਜਦ ਆਮ ਆਦਮੀ ਪਾਰਟੀ ਆਈ ਆ, ਮਸਲਾ ਇਹਦਾ ਵੀ ਆ, ਕਿਉਂਕਿ ਪੰਜਾਬ ਵਾਸਤੇ ਤੇ ਇਹਨਾਂ ਨੂੰ ਗੱਲ ਕਰਨੀ ਪਊਗੀ ਨਾ।
ਮੈਂ ਵੇਖੋ, ਜਿਹੜੀ ਗੱਲ ਆ ਕਰਨ ਵਾਲੀ, ਇਹ ਸਾਰੇ ਜਿਵੇਂ ਕਿ ਦੱਸਿਆ ਵੀ ਸਾਰੇ ਪੰਥ ਪੰਜਾਬ ਦੇ ਮੁੱਦਿਆਂ ਤੇ ਉਹਦਾ ਆਨੰਦਪੁਰ ਦਾ ਮਤਾ ਬਣਿਆ ਤੇ ਬਾਅਦ ਚੋਂ ਧਰਮ ਯੁੱਧ ਮੋਰਚਾ ਲੱਗਾ। ਹੁਣ ਪੰਜਾਬ ਦੀ ਮੰਗ ਕੀ ਆ ਜਾਂ ਪੰਥ ਦੀ ਮੰਗ ਕੀ ਆ? ਇੱਧਰ ਸਾਰਿਆਂ ਨੇ ਇਹਨਾਂ ਮੁੱਦਿਆਂ ਤੇ ਜਿਹੜੀ ਆ ਚਾਦਰ ਪਾਤੀ ਆ ਸਾਰਿਆਂ ਲੋਕਾਂ ਨੇ, ਤੇ ਮੁੱਦਾ ਰਹਿ ਗਿਆ ਸਿਰਫ ਸਿੰਘਾਂ ਦੀਆਂ ਰਿਹਾਈਆਂ ਦਾ,
ਬੰਦੀ ਸਿੰਘਾਂ ਵਾਲੇ।
ਜਿਹੜੇ ਘਰਾਂ ਚੋਂ ਇਹਨਾਂ ਮੁੱਦਿਆਂ ਲਈ ਸਿਰਾਂ ਤੇ ਖੱਫਣ ਬੰਨ੍ਹ ਕੇ ਜਿਹੜੇ ਆ ਤੁਰੇ ਸੀ ਵੀ ਆਪਾਂ ਪੰਥ ਪੰਜਾਬ ਦੇ ਮੁੱਦੇ ਜਿਹੜੇ ਆ ਹੱਲ ਕਰਾਉਣੇ ਆ। ਮੁੱਦੇ ਜਿਉਂਦੇ ਤਿਉਂ ਹੀ ਆ, ਪਰ ਸਾਡੀ ਜਿਹੜੀ ਲੜਾਈ ਆ, ਸਾਡਾ ਜਿਹੜਾ ਹੁਣ ਮੁੱਦਾ ਵਾ, ਸਿਰਫ ਸਿੰਘਾਂ ਦੀਆਂ ਰਿਹਾਈਆਂ ਤੱਕ ਸੀਮਿਤ ਹੋ ਕੇ ਰਹਿ ਗਿਆ ਵਾ ਵੀ ਸਾਡੇ ਸਿੰਘ ਛੱਡ ਦਿਓ ਤੇ ਫਿਰ ਸਾਰਾ ਕੁਝ ਜਿਹੜਾ ਵਾ ਠੀਕ ਆ, ਹੈਂ। ਤੇ ਬਾਕੀ ਮੁੱਦੇ ਫਿਰ ਕਿੱਧਰ ਗਏ? ਅੱਜ ਵੀ ਪੰਜਾਬ ਦੇ ਚੰਡੀਗੜ੍ਹ ਦਾ ਮੁੱਦਾ ਉਸੇ ਤਰ੍ਹਾਂ ਹੀ ਆ, ਦਰਿਆਈ ਪਾਣੀਆਂ ਦਾ ਮੁੱਦਾ ਉਸੇ ਤਰ੍ਹਾਂ ਹੀ ਆ, ਪੰਜਾਬੀ ਬੋਲਦੇ ਇਲਾਕਿਆਂ ਦਾ ਮੁੱਦਾ ਉਸੇ ਤਰ੍ਹਾਂ ਹੀ ਆ, ਪੰਜਾਬੀ ਭਾਸ਼ਾ ਦਾ ਮੁੱਦਾ ਉਸੇ ਤਰ੍ਹਾਂ ਹੀ ਆ। ਉਹਨੂੰ ਜੋ ਦਰਜਾ ਮਿਲਣਾ ਚਾਹੀਦਾ ਉਹ ਨਹੀਂ ਮਿਲ ਰਿਹਾ ਇਸ ਰਾਣੀ ਨੂੰ।